ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ ਤੇ ਜ਼ਿਲ੍ਹਾ ਆ ਗਿਆ ਫਿਰੋਜ਼ਪੁਰ। ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਮੁੱਦਕੀ ਸ਼ਹਿਰ ਮੇਨ ਕਸਬਾ, ਮੇਨ ਅੱਡਾ ਜਿਹੜਾ ਮਿਰਜੇ ਕਿਆਂ ਨੂੰ ਮੁੱਦਕੀ ਲੱਗਦਾ। ਬੱਚੀ ਨੂੰ ਮਿਲਾਵਾਂਗੇ ਤੁਹਾਨੂੰ। ਦੋ ਮੱਝਾਂ ਝੋਟੀਆਂ ਬਿਲਕੁਲ ਤਾਜ਼ੀਆਂ ਸੂਈਆਂ ਸੱਜਣੋ, ਇੱਕ ਆਹ ਗੱਭਣ ਝੋਟੀ ਆ ਤੇ ਇੱਕ ਬਿਲਕੁਲ ਤਾਜ਼ੀ ਸੂਈ ਪਿਓਰ ਜਰਸੀ ਵਹਿੜ ਵੀ ਆ ਸੱਜਣੋ। ਅੱਜ ਵੀਡੀਓ ਦੇ ਵਿੱਚ ਚਾਰ ਜਾਨਵਰ ਰਹਿਣਗੇ, ਚਾਰਾਂ ਦਾ ਲੇਖਾ ਜੋਖਾ ਹੋਊਗਾ। ਜਿਹੜਾ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਹੱਕ ਆ, ਤੁਸੀਂ ਪੈਸੇ ਖਰਚਣੇ ਆ। ਇੰਨੀ ਕੁ ਰਿਕੁਐਸਟ ਬੇਨਤੀ ਜ਼ਰੂਰ ਕਬੂਲ ਕਰ ਲਿਓ। ਕੇਰਾਂ ਹੀ ਇੱਕਦਮ ਕੈਮਰਾ ਘੁਮਾਇਆ ਤੇ ਥੋੜਾ ਜਿਹਾ ਕਲੀਅਰ ਨਹੀਂ ਆਇਆ। ਤੇ ਆਹ ਵੇਖੋ ਹੁਣ ਇਹ ਤੁਹਾਨੂੰ ਇਹਦਾ ਨਾ ਜਦੋਂ ਫੇਸ ਕੁਆਲਿਟੀ ਵਿਖਾਈ ਤੁਹਾਡੀਆਂ, ਜਿਹੜੇ ਜਰਸੀ ਦੇ ਸ਼ੌਕੀਨ ਭਰਾ ਵਾ ਉਹ ਗੱਲਾਂ ਕਰਨਗੇ ਅੱਜ ਵੀ ਵਾਕਈ ਬਚੀ ਜਰਸੀ ਲਿਆਇਆ ਪਿਓ। ਰਾਤ ਦੀ ਸੂਈ ਵਹਿੜ ਆ ਸੱਜਣੋ, ਜੇਰ ਜੂਰ ਪਈ ਆ। ਵੀਰ ਕਹਿੰਦਾ ਵੀਡੀਓ ਮੇਰੇ ਕੋਲੇ ਆ, ਵੱਛੇ ਨੂੰ ਜਨਮ ਦੇਤਾ, ਕੀ ਰੇਟ ਰਹੂਗਾ, ਕਿੰਨਾ ਦੁੱਧ ਦਿੱਤਾ, ਇਹ ਗੱਲਾਂ ਬਾਤਾਂ ਆਪਾਂ ਇਹ ਤੋਂ ਪੁੱਛ ਲਾਂਗੇ ਮਾਲਕਾਂ ਨੇ ਕੀ ਦੱਸਤਾ ਹਨਾ ਇਹਨੂੰ। ਬਾਕੀ ਗੈਸ ਤੁਸੀਂ ਸੱਜਣੋ ਆਪ ਲਾ ਲਿਓ ਕਿੰਨਾ ਆਪਦੀ ਸੇਵਾ ਤੇ ਦੁੱਧ ਚੋਲੋਗੇ। ਲੇਵੇ ਭਾਂਡੇ ਦੀ ਚੰਗੀ ਆ, ਥਣ ਚੰਗਾ, ਤੜ ਚੰਗੀ ਆ, ਹਜੇ ਵਹਿੜ ਦੇ ਵਿੱਚ ਵੇਖੋ ਬਰੀਡ ਬਹੁਤ ਆ। ਬੱਚੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਕੀ ਹਾਲ ਆ ਜੀ?
ਵਧੀਆ ਮੇਰਾ, ਤੂੰ ਸੁਣਾ?
ਬਸ ਦੱਸ, ਘਰ ਪਰਿਵਾਰ ਦੱਸ ਤੇਰਾ ਕਿੱਦਾਂ ਬਾਈ?
ਮੇਰਾ ਮੇਰਾ ਸਤਿਗੁਰ ਦੀ
ਸ਼ੁਕਰ ਆ ਮਾਲਕ ਦਾ, ਬਾਬੇ ਨਾਨਕ ਦਾ, ਕਿਰਪਾ ਚਾਹੀਦੀ ਹੈ ਨਾ।
ਸ਼ੁਕਰ ਆ, ਬਾਬੇ ਨਾਨਕ ਦਾ ਵੱਡਾ ਧੰਨਵਾਦ ਜਿਹਨੇ ਅੱਜ ਦਾ ਦਿਨ ਵੀ ਵੇਖਣ ਨੂੰ ਦੇਤਾ ਹਨਾ, ਕਿਉਂਕਿ ਕੱਲ ਜਿਹੜਾ ਦਿਨ ਚੜ੍ਹਨਾ ਉਹ ਹਜੇ ਹਨੇਰਾ ਵਾ, ਜਿਹੜਾ ਗੁਜ਼ਰ ਗਿਆ ਉਹ ਵੀ ਹਨੇਰਾ, ਤੇ ਜਿਹਦੇ ਚ ਜਿਉਣੇ ਇਹੀ ਚਾਨਣਾ, ਤੇ ਉਹਦਾ ਵੱਡਾ ਧੰਨਵਾਦ ਆ।
ਵੇਖਣ ਨੂੰ ਦੇ ਦਾ, ਸਹੀ ਗੱਲ ਆ ਤੜਕੇ ਹਨਾ। ਹਾਂ ਬਿਲਕੁਲ, ਹਨੇਰਾ ਬਿਲਕੁਲ ਬਿਲਕੁਲ ਬਾਈ। ਹਾਂ ਬਸ ਰੱਬ ਦਾ ਧੰਨਵਾਦ ਕਰਦੇ ਵੀ ਪ੍ਰਮਾਤਮਾ ਦਾ, ਬਾਬਾ ਤੋਰ ਲਿਆ, ਅੰਗ ਪੈਰ ਸਹੀ ਦਿੱਤੇ ਆ ਹਨਾ।
ਹਾਂ, ਜਿਹਨੇ ਆਪਾਂ ਨੂੰ ਤੋਰ ਲਿਆ ਅੱਜ ਫੇਰ ਬਾਹੋਂ ਫੜ ਕੇ ਵੀ ਚਲੋ ਓਏ ਸੱਜਣੋ।
ਇਹਨਾਂ ਦੇ ਅੰਗ ਪੈਰ ਨਹੀਂ, ਉਹ ਵੀ ਵਿਚਾਰੇ ਕਿੰਨੇ ਔਖੇ ਹਨਾ।
ਹਾਂ, ਤੇ ਸ਼ੁਕਰ ਆ ਉਸ ਮਾਲਕ ਦਾ, ਤੇ ਸ਼ੁਕਰ ਆ ਜਿਹੜੇ ਮਾੜੇ ਕਮੈਂਟ ਕਰਦੇ ਉਹਨਾਂ ਦਾ ਵੀ, ਵੀ ਉਹਨਾਂ ਨੂੰ ਵੀ ਦਿਨ ਵੇਖਣ ਨੂੰ ਦਿੰਦਾ ਤੇ ਵੀਡੀਓ ਵੇਂਹਦੇ ਆ।
ਸ਼ੁਕਰ ਆ ਪ੍ਰਮਾਤਮਾ ਦਾ, ਬਾਬੇ ਨਾਨਕ ਦਾ। ਹਾਂ ਬਿਲਕੁਲ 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 ਬਿਲਕੁਲ। ਉਹ ਲੋਕ ਨਾ ਦੋ ਚਾਰ ਹੀ ਹੁੰਦੇ ਕੁਲਦੀਪ, ਬਾਹਲੇ ਨਹੀਂ ਹੁੰਦੇ।
ਹਾਂ,
ਕਿੰਨਾਂ ਨੇ ਪਿਆਰ ਕਰਨਾ ਉਹ ਬੰਦੇ ਆਪ ਨੂੰ ਆਪੇ ਕਰਦੇ ਹੀ ਕਰਦੇ ਆ, ਹਮੇਸ਼ਾ ਹੀ ਕਰਦੇ ਰਹਿੰਦੇ ਆ।
ਨਹੀਂ ਨਹੀਂ, ਨਫ਼ਰਤ ਵੀ ਜ਼ਰੂਰੀ ਬਾਬੇ ਨਾਨਕ ਨਾਲ, ਨਾਨਕ ਤੋਂ ਜਦੋਂ ਦੀ ਨਾਨਕ ਧਰਤੀ ਤੇ ਆਇਆ ਉਹਦੇ ਨਾਲ ਵੀ ਨਿੰਦਕ ਚੱਲੇ ਆ, ਇਹ ਸ੍ਰਿਸ਼ਟੀ ਦੇ ਨਾਲ ਹੀ ਤੁਰੇ ਆਉਂਦੇ ਆ।
ਚੱਲੇ ਆ ਬਿਲਕੁਲ ਬਿਲਕੁਲ, ਤੁਰੇ ਆਉਂਦੇ ਆ ਮਰ ਬਸ ਬਸ ਉਹ ਕਰੀ ਜਾਂਦਾ
ਇਹ ਪੈਦਾ ਹੁੰਦੇ ਆ ਮਰ ਜਾਂਦੇ ਆ, ਪੈਦਾ ਹੁੰਦੇ ਇਹ ਵੀ ਮਰ ਜਾਂਦੇ ਆ। ਜਿਹੜਾ ਚੰਗਾ ਕਰਨ ਵਾਲਾ ਉਹ ਕਰੀ ਜਾਂਦਾ, ਜਿਨ੍ਹਾਂ ਨੇ ਨਿੰਦਿਆ ਦੀ ਡਿਊਟੀ ਨਿੰਦਿਆ ਦੀ ਲਾਈ ਆ ਵੀ ਤੁਸੀਂ ਨਿੰਦਿਆ ਕਰਨੀ ਆ, ਉਹਨਾਂ ਨੇ ਨਿੰਦਿਆ ਹੀ ਕਰਨੀ ਆ।
ਨਿੰਦੇ ਕਰ ਉਹ ਕਰੀ ਜਾਂਦੇ। ਯਾਰ ਗੁਰੂ ਘਰ ਜਾ ਕੇ ਵੀ ਲੋਕ ਨਿੰਦਿਆ ਚੁਗਲੀ ਤੜਕੇ ਲੱਗ ਪੈਂਦੇ, ਕਰੀ ਜਾਂਦੇ, ਉਹਦਾ ਕੀ ਫਾਇਦਾ ਬਾਈ ਯਾਰ?
ਬਿਲਕੁਲ ਬਿਲਕੁਲ,
ਤੁਸੀਂ ਪ੍ਰਮਾਤਮਾ ਦੇ ਘਰੋਂ ਆਏ ਆ, ਹੈ ਚੁਗਲੀ ਕਿਉਂ ਕਰਨੀ ਆ ਕਿਸੇ ਦੀ?
ਵਾਹ,
ਹੈ ਲੋਕ ਨਾ ਕੁਛ ਕੁਛ ਹੀ ਹੁੰਦੇ, ਬਾਹਲੇ ਨਹੀਂ ਹੁੰਦੇ ਲੋਕ।
ਬਾਕੀ ਕਿਹੜੇ ਭੈਣ ਭਰਾ ਪੜ੍ਹੇ ਲਿਖੇ ਆ ਬੰਦੇ, ਪਰਿਵਾਰ ਵਧੀਆ ਚੰਗੇ ਵਾਲੇ, ਉਹ ਨਹੀਂ ਕਰਦੇ। ਉਹਨਾਂ ਨੇ ਗੁਰੂ ਘਰ ਸਿੱਟ ਬਸ ਉਹ ਕੋਈ ਦੋ ਚਾਰ ਹੀ, ਕੋਈ ਜਾਣਦਾ ਨਹੀਂ ਹੁੰਦਾ,
ਨਹੀਂ ਨਹੀਂ, ਉਹ ਨਹੀਂ ਕਰਦੇ, ਇਹਦਾ ਲੰਡੂ ਪੰਜੂ ਹੁੰਦੇ ਆ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ, ਉਹਨਾਂ ਨੂੰ ਪਿੰਡ 'ਚ ਵੀ ਲੋਕ ਛੱਤਰ ਮਾਰਦੇ ਆ।
ਬਸ ਛਿੱਤਰ ਮਾਰਦੇ, ਬਿਲਕੁਲ ਮਾਰਦੇ ਆ।
ਹਾਂ ਹਾਂ, ਜੇ ਕੋਈ ਕਿਸੇ 'ਚ ਗਲਤੀ ਉਹਦੇ 'ਚ ਕੱਢੋ, ਨਜਾਇਜ਼ ਨਾ ਕਹੋ।
ਕਿਹੜਾ ਬੰਦਾ ਪਰਿਵਾਰ ਕੱਢੋ ਯਾਰ, ਬਿਲਕੁਲ ਹਾਂ, ਨਜਾਇਜ਼ ਨਾ ਕਹੋ ਕਿਸੇ ਨੂੰ ਵੀ, ਨਾ ਨਜਾਇਜ਼ ਕਹੋ, ਹਨਾ।
ਹਾਂ, ਆਪਣਾ ਐਡਰੈਸ?
ਪਿੰਡ ਮਿਰਜੇਗੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਹੀ ਆਉਂਦਾ ਮਿਰਜੇਗੀ, ਲਵਾਮ ਤੋਂ ਅੱਗੇ ਬਾਈ ਜੀ।
ਓਕੇ, ਤੇ ਨੰਬਰ
ਹਾਂਜੀ, ਨੰਬਰ ਬਿਆਸੀ ਛੇ ਉਣੰਜਾ ਜੀ, ਬਿਆਸੀ ਦੋ ਸੌ ਚਾਰ ਬਾਈ ਜੀ,
ਬਿਆਸੀ ਛੇ ਉਣੰਜਾ ਤੇ ਬਿਆਸੀ ਦੋ ਸੌ ਚਾਰ, ਇਹਦੇ ਤੇ ਕਰੇ ਸੰਪਰਕ।
ਬਿਆਸੀ ਦੋ ਸੌ ਚਾਰ ਜੀ। ਹਾਂਜੀ, ਇਹ ਤੇ ਸੰਪਰਕ ਕਰੇ ਬਾਈ।
ਵੈਸੇ ਸਕਰੀਨ ਤੇ ਵੀ ਚਲਾਵਾਂਗੇ।
ਹਾਂ, ਬਾਕੀ ਹੁਣ ਬਾਈ ਹੁਣ ਕਹਿਣਾ ਵੀ ਇੱਕ ਤਾਂ ਵੀਹ ਨੂੰ ਨਾ ਫੋਨ ਕਰਿਆ ਕਰੋ, ਕਰਾਲੀ ਮੰਡੀ ਹੁੰਦੀ ਹੈ, ਠੀਕ ਹੈ। ਇੱਕ ਪੰਜ ਨੂੰ ਨਾ ਕਰਿਆ ਕਰੋ।
ਠੀਕ ਆ,
ਤੇ ਇੱਕ ਭੈਣ ਭਰਾ ਫੋਨ ਲਾਈ ਜਾਂਦੇ ਹੁੰਦੇ, ਐਤਵਾਰ ਨਾ ਫੋਨ ਕਰਿਆ ਕਰਨਾ।
ਠੀਕ ਆ,
ਬਹੁਤ ਫੋਨ ਆਉਂਦੇ ਪਸ਼ੂਆਂ ਦੇ ਬਈ, ਹੁਣ ਵਿਕੇ ਹੁੰਦੇ ਅਸੀਂ ਮੰਡੀ ਹੁੰਨੇ ਪੱਕੇ, ਹਨਾ।
ਹਾਂ ਠੀਕ ਆ,
ਇੱਕ ਤੇਈ ਨੂੰ ਜਗਰਾਉਂ ਵਾਲੀ ਤੇ, ਖੰਨਾ ਪੰਦਰਾਂ, ਅੱਠ ਤੇ ਅਠਾਈ ਨੂੰ।
ਠੀਕ ਆ।
ਹਾਂ,
ਤੇ ਆ ਮੈਂ ਦਾ ਕੀ ਹਿਸਾਬ ਆ?
ਇਹਦਾ ਵੀਰੇ ਆਪਣਾ ਚੌਥਾ ਸੂਆ ਸੂਈ ਆ ਵੀਰੇ ਇਹ, ਠੀਕ ਆ।
ਓਕੇ, ਠੀਕ ਆ।
ਦੁੱਧ ਹੈਗਾ ਕੀ ਗਿਆਰਾਂ ਕਿਲੋ, ਮੇਰੇ ਵੱਲੋਂ ਦਸ ਮੰਨ ਕੇ ਆ ਜਾਣ ਭੈਣ ਭਰਾ, ਠੀਕ ਆ।
ਦੁੱਧ ਗਿਆਰਾਂ ਜਾਂ ਦਸ ਮੰਨ ਕੇ ਆ ਜੇ, ਸੂਆ ਚੌਥਾ।
ਚੌਥਾ ਸੂਆ ਹੀ ਆ ਇਹ, ਮੇਰੇ ਹਿਸਾਬ ਨਾਲ ਹੋਊਗਾ ਕਿੰਦੀ ਚੌਦਾਂ ਪੰਦਰਾਂ ਦਿਨਾਂ ਦਾ।
ਕਿੰਨੇ ਦਿਨਾਂ ਦਾ ਸੂਆ ਮਗਰ? ਅੱਛਾ
ਕੱਟਾ ਕੱਟਾ ਹੀ ਆ, ਚੰਦ ਬਾਜੋ ਲਈ ਆ ਝੋਟੀ ਇਹ ਡਾਕਟਰ ਕੋਲੋਂ, ਠੀਕ ਆ।
ਠੀਕ ਆ। ਚੰਦ ਬਾਜੇ ਡਾਕਟਰ ਕੋਲੋਂ ਰਹੀ ਲਈ ਆ, ਮਗਰ ਕੱਟਾ, ਚੌਦਾਂ ਪੰਦਰਾਂ ਦਿਨਾਂ ਦਾ ਸੂਆ, ਸੂਆ ਚੌਥਾ।
ਹਾਂ ਸੋ ਹਾਂ ਓਕੇ ਆ, ਬੱਚਾ ਹੀ ਲਾ ਦਨੇ ਹੁਣੇ ਬਸ ਇਹਨੂੰ।
ਤੇ ਚੋਣ ਚਾਣ? ਅੱਛਾ, ਤੋਰ ਗਏ ਤੋਰ ਗਏ ਤੋਰ ਗਏ।
ਪਹਿਲਾਂ ਤੋੜ ਦਈਏ, ਪਹਿਲਾਂ ਬੱਚਾ ਹੀ ਲਾ ਦਨੇ। ਹਾਂ, ਬੱਚਾ ਲਾ ਦਈਏ
ਮੈਂ ਤਾਂ ਨਾ ਤੋਰ ਲਈਏ ਪਹਿਲਾਂ, ਤੋਰ ਦੇ ਪਹਿਲਾਂ।
ਹੈ।
ਚੱਲ ਲਾਲਾ ਲਾਲਾ ਲਿਆ ਲਿਆ।
ਹਾਂ,
ਸੱਜਣੋ, ਬੱਚਾ ਛੱਡਤਾ ਵੀਰ ਨੇ, ਇੰਨੇ ਕੁ ਦਿਨਾਂ ਦਾ ਹੀ ਆ, ਤੁਸੀਂ ਵੀ ਗੈਸ ਲਾ ਲਿਓ।
ਗੈਸ ਲਾ ਲਓ ਜੇ ਆਪਾਂ ਕੋਈ ਝੂਠ ਮਾਰ ਕੇ ਪਸ਼ੂ ਨਹੀਂ ਦੇਣਾ ਕਿਸੇ ਨੂੰ।
ਧਾਰਾਂ ਚੈੱਕ ਕਰਾਊਗਾ। ਦੁੱਧ ਗਿਆਰਾਂ, ਤੁਸੀਂ ਦਸ ਮੰਨ ਕੇ ਸੌਦਾ ਕਰਨਾ। ਤੇ ਬਾਕੀ ਛਾਵੇਂ ਰਹੀ ਮੈਂ ਹਨਾ।
ਬਿਲਕੁਲ ਬਿਲਕੁਲ। ਹਾਂ, ਸ਼ਾਮੇ ਰਹੀ ਆ, ਚਾਦਰਾਂ ਦੇ ਥੱਲੇ ਰਹੀ ਆ ਕੁਲਦੀਪ ਸਿੰਘ।
ਹਾਂ, ਕਿਤੇ ਦੋ ਚਾਰ ਦਿਨ ਧੁੱਪੇ ਵੱਜ ਗਈ ਤਾਂ ਹੋ ਜੂਗੀ ਸੈੱਟ, ਬਾਹਰਲੀ ਹਵਾ ਨਾ।
ਹਾਂ, ਹੋ ਜਾਣੀ ਹੋ ਜਾਣੀ, ਬਿਲਕੁਲ ਬਿਲਕੁਲ ਹੋ ਜਾਣੀ ਆ, ਦੁੱਧ ਵਾਲੀ ਆ।
ਮੈਂ ਦੁੱਧ ਵਾਲੀ ਆ ਤੇਰੀ। ਤੇ ਬੱਚੀ ਰੇਟ ਨਾਲ ਨਾਲ ਕਰਦੇ ਕਨਫਰਮ, ਕਿਉਂਕਿ ਟਾਈਮ ਨਾ ਲਾਈਏ ਆਪਾਂ ਬਾਹਲਾ।
ਰੇਟ ਮੰਨ ਕੇ ਵੀ ਇਹਦਾ ਪਚਾਨਵੇਂ ਹਜ਼ਾਰ ਆ।
ਨੱਬੇ ਦੇ ਪੰਜ।
ਹਾਂ, ਨੱਬੇ ਤੇ ਪੰਜ ਤੇ ਬਾਨਵੇਂ ਹਜ਼ਾਰ ਰੁਪਏ ਦੀ ਕੱਟੀ ਦੇ ਦਾਂਗੇ ਝੋਟੀ ਇਹ ਬਈ ਆਪਾਂ ਮੈਸ, ਠੀਕ ਆ।
ਓਕੇ, ਬਾਨਵੇਂ ਹਜ਼ਾਰ ਦੀ ਦੇ ਦਿਆਂਗੇ, ਮੁੱਲ ਪਚਾਨਵੇਂ ਆ।
ਹਾਂ ਹਾਂ ਹਾਂ, ਮੁੱਲ ਪਚਾਨਵੇਂ ਆ, ਐਵੇਂ ਲੱਖ ਨਹੀਂ ਕੀਤਾ ਹਨਾ। ਦੁੱਧ ਮੰਨ ਕੇ ਦੇ ਦੂਗੀ ਤੇਰਾਂ ਤੋਂ ਚੌਦਾਂ ਕਿਲੋ।
ਹਾਂ, ਦੇਣਾ ਚਾਹੀਦਾ, ਜਾਤ ਨਸਲ ਆ, ਵੱਡੀ ਆ, ਛੋਟੀ ਨਹੀਂ ਸੱਜਣੋ, ਵੱਡੀ।
ਹਾਂ, ਜਾਤ ਨਸਲ ਆ, ਮੈਂ ਚੰਗੀ ਵੱਡੀ ਆ ਮੈਂ ਬਾਕੀ। ਹਾਂ
ਮੈਂ ਉਤਰੇ ਆਉਂਦੇ ਤੁਹਾਨੂੰ ਧਾਰਾਂ ਚੈੱਕ ਕਰਾਉਣੇ ਆ। ਥਣ ਬਹੁਤ ਚੰਗਾ ਵਿਰਲਾਂ ਤੇ ਲੱਗਾ। ਸੱਜਣੋ, ਬੱਚਾ ਬੱਚਾ ਝੱਟਦਾ ਵੀ ਆਪਦੀ ਤਸੱਲੀ ਕਰ ਲਓ। ਕੋਸ਼ਿਸ਼ ਕਰੀਦੀ ਆ ਹਰ ਚੀਜ਼ ਵਿਖਾਉਣ ਦੀ, ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਉਹਦੇ ਲਈ ਆਪਾਂ ਖਿਮਾ ਦੇ ਇਜਾਜ਼ਤ। ਪਸਮੇ ਆਈ ਆ, ਬੰਨ ਲੈਣ ਦਿਓ, ਐਨ ਤਸੱਲੀ ਕਰਾਵਾਂਗੇ। ਵੇਖਿਓ ਥਣ ਕੱਢਿਆ ਝੋਟੀ ਮੈਂ ਨੇ। ਜਿਵੇਂ ਤੁਹਾਨੂੰ ਦੱਸਿਆ ਦੁੱਧ ਦੇਊਗੀ, ਕਿਸੇ ਨੇ ਦੁੱਧ ਦੁੱਧ ਤੇ ਲਾਉਣੀ ਆ ਤਾਂ ਮੈਂ ਮਾੜੀ ਨਹੀਂ, ਚੰਗੀ ਰਹੂਗੀ ਭਾਅ ਦੇ ਹਿਸਾਬ ਨਾਲ।
ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਸੱਜਣੋ। ਮੱਛੀ ਮੋਟਰ ਹੀ ਆ ਹਨਾ, ਬਹੁਤ ਪੋਲੀ ਆ ਯਾਰ।
ਹਾਂ ਹਾਂ ਠੀਕ ਆ, ਬਹੁਤ ਪੋਲੀ ਆ।
ਓਕੇ, ਕਿਆ ਬਾਤ ਆ।
ਠੀਕ ਆ ਬਈ, ਦੁੱਧ ਬਾਰਾਂ ਹੀ ਮੰਨ ਲੈਣਾ। ਠੀਕ ਆ ਬਈ, ਤੂੰ ਮਾਰ ਲੈ ਕੁਲਦੀਪ, ਤੂੰ ਮਾਰ ਦੇ, ਮਾਰ ਦੇ, ਮਾਰ ਦੇ, ਕੁਛ ਨਹੀਂ ਨਾ, ਦਿਖਾ ਦੇ, ਤਸੱਲੀ ਕਰਾ ਦੇ।
ਇਹਦੇ ਚ ਬੇਮਲੂਮਾ ਜਿਹਾ ਹਨਾ,
ਹਾਂ, ਮਾੜਾ ਜਿਹਾ ਫੁਹਾਰਾ ਹੈਗਾ, ਉਹ ਉਹਨਾਂ ਤੋਂ ਨਹੀਂ ਵੱਜਦਾ, ਇਹ ਆਪਾਂ ਤੋਂ ਹੀ ਵੱਜਦਾ। ਕਹਿੰਦੇ ਆਪਾਂ ਘੱਟ ਜਿਹਦਾ ਹਿਸਾਬ ਆਉਂਦਾ ਉਹ ਉਹਨੂੰ ਆ ਜਾਂਦਾ ਵੀਰੇ, ਹਨਾ।
ਇਹਦਾ ਆ ਜਾਂਦਾ ਹਿਸਾਬ ਜਿਹੜਾ ਚੂੜਾ ਰਵੇ। ਹਾਂ, ਓਕੇ ਆ, ਓਕੇ।
ਹਾਂ, ਬਾਨਵੇਂ ਹਜ਼ਾਰ ਦੀ ਦੇਵਾਂਗੇ, ਕਸਾਈਆਂ ਨਾ ਕਰਨ ਭੈਣ ਭਰਾ ਆਪਣੇ।
ਇਹਦਾ ਰੇਟ ਕਹਿਤਾ ਬਾਨਵੇਂ। ਆਹੋ, ਜੇ ਕੋਈ ਉਹ ਜਾਂਦਾ ਆਪਾਂ ਨਾ ਧਾਰਾ ਵਿਖਾਉਂਦੇ।
ਹਾਂ, ਤਾਰਾ ਉਹ ਜੋ ਹਾਂ ਨਾ ਵਿਖਾਉਂਦੇ ਹਨਾ, ਬਾਕੀ ਚੋ ਕੇ ਲੈ ਜਾਣ।
ਦੁੱਧ ਚੋਣ ਵਾਲੇ ਨੂੰ ਕੋਈ ਮਾੜੀ ਨਹੀਂ ਸੱਜਣੋ, ਵੱਡੀ ਮੈਂਹ ਆ।
ਹਾਂ ਬਿਲ ਵੱਡੀ ਮੈਂਹ ਆ, ਪੂਰੀ ਕੱਦ ਕਾਠ ਵਾਲੀ ਮੈਂਹ ਆ।
ਹੂੰ, ਤੇ ਆ ਝੋਟੀ ਉਹ ਸੱਚ ਤੋਰੀਏ ਤਾਂ ਸਹੀ।
ਤੇ ਇਹ ਪਹਿਲਾਂ ਸੂਈ ਆ ਬਾਈ ਜੀ। ਹਾਂ ਸੱਚ, ਤੋਰ ਕੇ ਦਿਖਾਈਏ ਸੱਚ। ਆਇਓ ਓਏ। ਬਾਕੀ ਕੱਦ ਕਾਠ ਦੇ ਵੀ ਬਾਈ ਮੈਂਹ ਬਹੁਤ ਵੱਡੀ ਆ, ਕੋਈ ਛੋਟੀ ਨਹੀਂ ਕਰਦੀ ਆਪਾਂ।
ਹਾਂ, ਨਹੀਂ ਲੇਵੇ ਭਾਂਡੇ ਵਾਲੀ ਆ।
ਹਾਂ
ਬਾਕੀ ਸੱਜਣੋ ਚੋਣ ਤੇ ਰੋਕੀ ਹੋਈ ਸੀ, ਸਵੇਰ ਦਾ ਟਾਈਮ ਆ, ਇਹ ਨੋਟ ਕਰ ਲਿਓ,
ਹਾਂ, ਬਸ ਸੁਬਹ ਦਾ ਟਾਈਮ ਹੀ ਆ ਬਾਈ ਹੁਣ ਹਨਾ।
ਬੁਰੀ ਨਾ ਮੰਨਿਓ। ਮੈਂਹ ਕਾਲੀ ਆ ਪਰ ਥੋੜੀ ਛਾਵੇਂ ਰਹੀ ਆ।
ਹਾਂ
ਓਕੇ ਰਿਪੋਰਟ ਆ, ਚੰਗਾ ਦੁੱਧ ਪਾਊਗੀ ਮੈਂਹ, ਚੰਗਾ ਬੰਦਾ ਕੋਈ ਸਾਂਭਣ ਵਾਲਾ ਹੋਇਆ ਨਾ, ਕਿਉਂਕਿ ਇਹ ਦੱਸਦੀ ਪਈ ਇਹਦੇ ਲਿਬਾਸ ਕਿ ਇਹ ਦੁੱਧ ਦੇਊਗੀ। ਵੇਖੋ, ਤੇ ਇਹਦਾ ਝੋਟੀ ਪਹਿਲਾ ਸੂਆ।
ਹਾਂ, ਕਦੀ ਵੀ ਪਹਿਲਾ ਸੂਆ ਸੂਈ ਵੀਰੇ।
ਠੀਕ ਆ,
ਹਾਂ
ਓਕੇ।
ਹਾਂਜੀ, ਇਹ ਪਹਿਲਾ ਸੂਆ ਸੂਈ ਹੈ।
ਇਹ ਸੂਈ ਕਦੋਂ? ਇਹ ਵੀ ਸੂਈ ਆ ਨਾ
ਹਾਂ, ਇਹ ਤਾਂ ਤਾਜੀ ਸੂਈ ਹੈ ਵੀਰੇ, ਜਮਾਂ ਹੀ ਹਜੇ ਗਿੱਲੀ ਗਿੱਲੀ ਆ।
ਗਿੱਲੀ।
ਬੱਚਾ ਬੈਠਾ, ਇਹਨੂੰ ਲਿਆਉਣੇ ਕੋਈ ਨਹੀਂ ਆਪਾਂ ਇਹਨੂੰ।
ਠੀਕ ਆ, ਬੱਚੇ ਬੁੱਚੇ ਤੇ ਤਾਂ ਬਹੁਤ ਸਹਿਮਤ ਆ।
ਹਾਂ, ਬੱਚੇ ਤੇ ਲਾ ਕੇ ਦਵਾਂਗਾ ਮੈਂ ਵੀ।
ਪਹਿਲਣ।
ਹਾਂ,
ਓਕੇ, ਉਹ ਨਾ ਦੂਜਾ ਚੌਂਕ ਜੇ ਇਹਨੂੰ ਆ। ਪਹਿਲਣ ਕੱਟੀ ਆ ਸੱਜਣੋ, ਬੱਚਾ ਛੱਡਤਾ ਬਚੀ ਨੇ। ਦੇਖੋ ਕੱਟਾ ਹੀ ਇਹਦੇ ਮਗਰ ਆ, ਕੱਟਿਆਂ ਦਾ ਸੀਜ਼ਨ ਆ।
ਕੱਟਾ ਹੀ ਉਹਦੇ ਸੀ ਜਾਣਾ।
ਇਹ ਸਭ ਰਲ ਮਿਲ ਕੇ ਮਾਰਨ ਦੀਆਂ ਸਕੀਮਾਂ ਹੀ ਆ ਆਪਾਂ ਨੂੰ। ਕੱਟੀਆਂ ਵਾਲੇ ਟੀਕੇ ਪਤਾ ਨਹੀਂ ਕਿੱਥੇ ਗਾਇਬ ਕਰ ਦਿੰਦੇ ਆ।
ਬਿਲਕੁਲ
ਵੀਹ ਮਈਆਂ ਸੂੰਦੀਆਂ ਤਾਂ ਕਿਤੇ ਇੱਕ ਕੱਟੀ ਆਉਂਦੀ ਆ, ਉਨੀ ਕੱਟੇ ਹੀ ਆ ਜਾਂਦੇ।
ਆ ਬਸ ਸੌ ਦੀ ਸੌ ਕੁਲਦੀਪ ਓਏ।
ਬੜਾ ਚੋਣ ਚੰਗਾ ਝੋਟੀ ਦਾ ਓਏ, ਹਜੇ ਤਾਂ ਜਮਾਂ ਗਿੱਲੀ ਆ, ਮਾੜੀ ਜਿਹੀ ਔਲ ਊਲ ਕਰਦੀ ਗਏ। ਓਕੇ ਆ,
ਮਾੜੀ ਮੋਟੀ ਮਾੜੀ ਮੋਟੀ ਨਹੀਂ ਤਾਂ ਨਹੀਂ ਕਰਦੀ।
ਓਕੇ।
ਹਾਂ ਹੈ, ਇਹ ਮੰਨ ਕੇ ਆਪਾਂ ਲੱਖ ਰੁਪਏ ਦੀ ਕਹਿੰਦੇ ਆ ਤੇ ਪਚਾਨਵੇਂ ਦੀ ਦੇ ਦਾਂਗੇ।
ਇਹਦਾ ਰੇਟ ਕਿੱਡਾ ਕਾ? ਹਾਂ, ਕਹਿੰਨੇ ਲੱਖ ਦੀਆਂ, ਪਚਾਨਵੇਂ ਦੀ ਦੇ ਦਾਂਗੇ।
ਹਾਂ, ਹੋਰ ਮਾਨਤਾਨ ਕਰ ਦਾਂਗੇ ਯਾਰ, ਠੀਕ ਆ।
ਓਕੇ ਆ, ਠੀਕ ਆ, ਧੰਨਵਾਦ ਧੰਨਵਾਦ ਧੰਨਵਾਦ।
ਹਾਂ, ਸੀਲ ਠੰਡੀ ਤਾਂ ਬਹੁਤ ਜ਼ਿਆਦੇ ਆ।
ਪਚਾਨਵੇਂ ਹਜ਼ਾਰ ਚ ਹੀ, ਕੋਈ ਮਾੜੀ ਨਹੀਂ।
ਹਾਂ ਹਾਂ, ਕੋਈ ਨਹੀਂ, ਮਾਨਤਾਨ ਕਰ ਦਾਂਗੇ ਹੋਰ।
ਆ ਗਈ ਆ ਬਚੀ ਜਾਂਦਾ ਸੱਜਣੋ, ਮਿੰਟਾਂ ਸਕਿੰਟਾਂ 'ਚ ਹੀ। ਲੈ ਕਰੋ ਚੈੱਕ, ਬੰਨਦੇ ਮਾੜਾ ਜਿਹਾ ਫਿਰ।
ਮੋਰੇ ਹੈ ਅੰਦਰੇ ਬੰਨਦੇ ਮੋਰੇ
ਮਗਰਲੇ ਥਣਾਂ ਦੀ ਚਵਾਈ
ਮਸਲ ਚੱਲ
ਵੇਖੋ, ਬਾਹਲੀ ਪੋਲੀ ਆ ਯਾਰ, ਹਨਾ?
ਸੌ ਦੀ ਸੌ। ਮੈਂ ਕਹਿੰਦਾ ਕੁਲਦੀਪ, ਸੌ ਦੀ ਸੌ ਹੋ ਗਈ ਵੀਰੇ ਯਾਰ।
ਹਾਂ, ਓਕੇ ਆ।
ਲੈ ਠੀਕ ਆ, ਜਮਾ ਸੌ ਦੀ ਸੌ ਤਾਜੀ ਸੂਈ ਆ ਜਮੀ।
ਗਿੱਲੀ ਬੋਲੇ ਤੇ ਬੋਲਾ ਕੀ ਮੰਨੇ, ਪੰਜ ਛੇ ਕਿਲੋ ਖੁੱਲਾ।
ਹਾਂ, ਗਿੱਲੇ ਬੋਲੇ ਦੇ ਆ ਬਸ ਬਾਬਾ ਛੇ ਕਿਲੋ ਬੋਲੇ ਮੰਨੇ ਵੀਰੇ ਹਨਾ।
ਠੀਕ ਆ, ਠੀਕ, ਧੰਨਵਾਦ ਧੰਨਵਾਦ।
ਹਾਂ ਹਾਂ, ਤੋਰ
ਪਚਾਨਵੇਂ ਹਜ਼ਾਰ ਚੋਂ ਵੀ ਮਾਨਤਾ ਨਾ, ਚੰਗੀ ਝੋਟੀ ਆ ਸੱਜਣੋ, ਬੇਫਿਕਰ ਹੋ ਕੇ ਖਰੀਦ ਲਿਓ।
ਹਾਂ, ਪਚਾਨਵੇਂ ਹੋਵੇ
ਉਹ ਗਿਆ ਤੇਰਾ ਰੇਡਰ,
ਬਸ। ਹੋਏ ਬੱਤਾ ਜਾ ਹੋਏ, ਉਹ ਤਾਂ ਭੈਣ ਭਰਾਵਾਂ ਦਾ ਥਾਂ ਥੋੜਾ ਜਿਹਾ ਹਜੇ ਦਿੱਕਤ ਆ, ਉਹ ਪਸ਼ੂ ਜ਼ਿਆਦੇ ਹੋਏ ਪਏ ਆ।
ਕੋਈ ਨਹੀਂ, ਹੁੰਦੀਆਂ ਰਹਿੰਦੀਆਂ, ਇਹ ਤਾਂ ਪਸ਼ੂਆਂ ਵਾਲੇ ਘਰੇ ਥਾਂ ਨਹੀਂ ਪੂਰਾ ਹੁੰਦਾ।
ਹਾਂ,
ਤੇ ਇਹ ਝੋਟੀ ਦਾ ਕੀ ਹਿਸਾਬ ਆ, ਕਿਹੜਾ ਸੂਆ?
ਉਹ ਤੋਰ ਦੇ ਮੜੀ ਜੀ ਆ
ਤੋਰਾਂਗੇ, ਤੇਰਾ ਭਲਾ ਹੋ ਜੇ ਤੇਰਾ, ਰਹੀ ਗਿਆ ਸੀ ਕੰਮ।
ਹੋਰ ਲੈ ਬਈ,
ਸੱਜਣੋ ਕਰੋ ਚੈੱਕ, ਹਜੇ ਜਰਸੀ ਗਾਂ ਵੀ ਵਿਖਾਉਣੀ ਆ ਤੁਹਾਨੂੰ।
ਲੈ ਬੱਚੇ,
ਚੰਗੀ ਕੱਟੀ ਆ ਸੱਜਣੋ, ਜਿਵੇਂ ਮੈਂ ਤੁਹਾਨੂੰ ਪਹਿਲਾਂ,
ਬਹੁਤ ਜ਼ਿਆਦਾ ਕੱਟੀ ਚੰਗੀ ਆ, ਬਹੁਤ ਜ਼ਿਆਦਾ ਕੁਲਦੀਪ,
ਹਾਂ, ਦਸ ਗਿਆਰਾਂ ਕਿਲੋ ਦੁੱਧ ਦੇਊਗੀ ਖੁੱਲਾ।
ਖੁੱਲਾ ਖੁੱਲਾ ਦਸ ਗਿਆਰਾਂ ਕਿਲੋ।
ਹਾਂ, ਤੇ ਮੁੱਲ ਕਰਤਾ ਵੀਰ ਨੇ ਤੁਹਾਡੇ ਲੈਣ ਦੇਣ ਵਾਲਾ ਜਮਾਂ ਹੀ, ਪਚਾਨਵੇਂ ਹਜ਼ਾਰ ਚੋਂ ਵੀ ਮਾਨਤਾਨ
ਦੱਸ ਕੀ ਆ ਬਈ ਹੁਣ।
ਹੋਏ, ਉਹ ਬੱਚੇ ਦਾ ਕਰਕੇ ਕਰਦੀ ਨਾ।
ਹਾਂ, ਖੜ ਦੇ ਸਾਰੀਆਂ ਦਸ ਮਿੰਟ। ਇਹ ਗੱਪ
ਤੇ ਇਹ ਇਹ ਕਿਹੜਾ ਸੂਆ ਸੂਗੀ
ਇਹ ਮੇਰੇ ਹਿਸਾਬ ਨਾਲ ਕੁਲਦੀਪ ਚੌਥਾ ਸੂਆ ਸੂਣਾ ਇਹਨੇ ਹੁਣ।
ਦੱਸਿਆ ਉਹਨਾਂ ਨੇ ਕਿ ਤੀਜਾ ਕਿ ਚੌਥਾ?
ਨਹੀਂ ਨਹੀਂ, ਚੌਥਾ ਹੀ ਸੂਗੀ ਮੇਰੇ ਹਿਸਾਬ ਨਾਲ ਤਾਂ ਯਾਰ।
ਐ ਇਹਨੂੰ ਲੈ ਜਾ ਉੱਥੋਂ ਘੁਮਾ ਲਾ। ਚੌਥਾ ਸੂਗੀ, ਤੀਜੇ ਸੂਏ ਕੀ ਕਹਿੰਦੇ?
ਹਾਂ, ਮਾਲਕ ਨੇ ਚੋਇਆ ਬਈ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਇਹਦੇ ਥੱਲੇ।
ਠੀਕ ਹੈ, ਇਹਨਾਂ ਦਾ ਦਿੱਤਾ ਉਹ ਕੱਦ ਕੁੱਦ ਬਹੁਤ ਆ।
ਕੱਦ ਬਹੁਤ ਆ, ਬਾਕੀ ਲੇਵੇ ਦੀ ਭਾਂਡੇ ਦੀ ਬਹੁਤ ਸਾਫ ਸੁਥਰੀ ਆ, ਚੰਗੀ ਆ।
ਹਾਂ, ਚੰਗੀ ਮੈਂ।
ਮੈਂ
ਤੇ ਦਿਨ ਕਿੰਨੇ ਪਏ ਇਹਦੇ?
ਮੇਰੇ ਹਿਸਾਬ ਨਾਲ ਇਹ ਦਸ ਦਿਨ ਖੜੂਗੀ ਕੁਲਦੀਪ ਹਜੇ ਇਹ, ਹਨਾ।
ਆਰਾਮ ਨਾਲ ਹੀ ਲੈ ਜੀ, ਹੂੰ, ਆਰਾਮ ਨਾਲ ਦਸ ਦਿਨ ਲੈ ਜੀ, ਆਰਾਮ ਨਾਲ।
ਹਾਂ,
ਤੇ ਬਾਕੀ ਟਿੱਪਣ ਟੁੱਪਣ ਦੀ ਭਾਰ ਪੂਰ ਲਓ।
ਟਿੱਪਣ ਟੁੱਪਣ ਦੀ ਓਕੇ, ਭਾਰ ਭੂਰ ਦੀ ਜਮਾ ਓਕੇ ਆ ਤੇ ਸੌ ਦੀ ਸੌ ਆ।
ਠੀਕ ਠੀਕ ਆ,
ਬਾਕੀ ਭੈਣ ਭਰਾ ਨੂੰ ਇਹ ਕਹਿੰਦਾ ਟਿੱਪ ਕੇ ਲੈ ਕੇ ਜਾਓ ਜੇ ਆਪਦੀ, ਹਨਾ।
ਓਕੇ,
ਹਾਂ, ਟਿੱਪ ਕੇ ਜ਼ਰੂਰ ਲੈ ਕੇ ਜਾਓ, ਫੇਰ ਲਾਂਭਾ ਦੇਣ ਦਾ ਨਹੀਂ ਕੋਈ ਫਾਇਦਾ ਹੁੰਦਾ ਮਗਰੋਂ, ਹਨਾ।
ਠੀਕ ਆ। ਇੱਥੇ ਤਸੱਲੀ ਕਰ ਲਓ, ਗਾਂਹ ਆਈਆਂ ਪੈਸੇ ਲਾ ਕੇ।
ਬਸ ਬਸ, ਇਹਦਾ ਕੋਈ ਪਤਾ ਨਹੀਂ ਵੀਰੇ, ਹਨਾ?
ਹੂੰ।
ਸਾਲੀ ਚੀਜ਼ ਹੁੰਦੀ ਹੈ, ਇਹਦਾ ਪਤਾ ਹੀ ਨਹੀਂ ਕੋਈ ਹੁੰਦਾ ਕੀ ਬਣਨਾ ਯਾਰ।
ਮਹਾਰਾਜ ਨੂੰ ਹੀ ਪਤਾ।
ਮਹਾਰਾਜ ਨੂੰ ਪਤਾ ਯਾਰ।
ਇਹਦਾ ਰੇਟ ਕੀ ਰਹੂਗਾ?
ਇਹਦਾ ਇੱਕ ਵੀਹ ਕਰਦੇ ਕੁਲਦੀਪ ਰੇਟ ਆਪਾਂ,
ਠੀਕ ਆ, ਦੇਣੀ ਕਿੰਨੇ ਦੀ ਆ?
ਅਠਾਰਾਂ ਦੀ ਦੇ ਦਾਂਗੇ ਮੈਸੇਜ ਆਪਾਂ।
ਓਕੇ, ਧੰਨਵਾਦ।
ਮੁੱਲ ਆਪਾਂ ਜਾਇਜ਼ ਜਿਹਾ ਕੀਤਾ, ਠੀਕ ਆ?
ਇੱਕ ਵੀਹ ਤੇ ਅਠਾਰਾਂ ਦੀ ਦੇ ਦਾਂ।
ਵੀਹ ਦੀ, ਹਾਂ, ਤੇ ਅਠਾਰਾਂ ਦੀ ਦੇ ਦਾਂਗੇ।
ਕੱਦ ਕਾਠ ਓਕੇ ਰਿਪੋਰਟ ਆ।
ਕੱਦ ਕਾਠ ਬਹੁਤ ਆ, ਟਿੱਪ ਕੇ ਲੈ ਕੇ ਜਾਏ, ਬੂਥੀ ਬਹੁਤ ਸੋਹਣੀ ਲੱਗੀ, ਜਰਸੀ ਗਾਂ ਵਾਲੀ ਲੱਗੀ ਆ।
ਹਾਂ, ਦੁੱਧ ਦੇਊਗੀ।
ਹਾਂ ਹਾਂ, ਲੈ ਵੀ ਇੱਕ ਗਾਂ ਵਹਿੜ ਆ ਗਈ ਬੱਚੀ।
ਚੱਲ ਆ ਜਾ। ਹਾਂ ਹਾਂ ਇਹਦਾ ਇਹ ਇਹਦਾ ਕਿਹੜਾ ਸੂਆ ਸਾਵਾ ਦੱਸਿਆ ਮਾਲਕਾਂ ਨੇ?
ਯਾਰ ਮੇਰੇ ਸਾਹਮਣੇ ਯਾਰ ਦੂਜਾ ਹੀ ਦੱਸਿਆ ਕੁਲਦੀਪ ਯਾਰ, ਬੰਦਿਆਂ ਦਾ ਸਮਝ।
ਠੀਕ ਆ, ਚੱਲ ਬਾਕੀ ਅਗਲਾ ਗਿਆ ਸਾਪੇ ਲਾ ਲੇ, ਕੱਢ ਉਹਨੂੰ ਤੋਰਾ ਕਰਾ ਚੈੱਕ ਕਰਾਂ ਇਹਦਾ।
ਹਾਂ, ਤੇ ਬੰਦਿਆਂ ਦਾ ਹੈ।
ਸੂਆ ਦੱਸਿਆ ਦੂਜਾ, ਦੂਜਾ ਸੂਆ।
ਹਾਂ, ਦੂਜਾ ਹੀ ਦੱਸਿਆ। ਹੁਣ ਭਰਾ ਕਿੰਨੇ ਮਰਜ਼ੀ ਲਾ ਲੈਣ, ਦੂਜਾ ਲਾ ਲੈਣ, ਤੀਜਾ ਲਾ ਲੈਣ, ਹਨਾ?
ਓਕੇ ਓਕੇ ਓਕੇ।
ਇੱਧਰ ਦੀ ਕਿੱਧਰ ਪੁੜੀ ਜਾ ਬਾਈ ਬੈਠੋ।
ਇਹ ਸੂਈ ਰਾਤ ਹੀ ਆ,
ਰਾਤ ਰਾਤ ਸੋ ਰਾਤ ਜਮਾ ਓਕੇ, ਆਪਣੇ ਕੋਲ ਵੀਡੀਓ ਹੈਗੀ ਕੁਲਦੀਪ ਉਹਦੀ ਬਈ।
ਜੇਰ ਜੂਰ ਓਕੇ ਪਈ ਆ। ਠੀਕ ਆ, ਵੱਛਾ ਦੇ ਗਈ।
ਬੱਚਾ ਹੈਗੀ, ਬੱਚੀ ਦੇ ਨਹੀਂ ਰੱਖਿਆ ਵਾ ਸੀਗਾ।
ਠੀਕ ਆ, ਕਮਾ ਲਿਆ।
ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਕੁਲਦੀਪ, ਆਰਾਮ ਨਾਲ ਦੇ ਦੂਗੀ ਇਹਨਾਂ ਦਾ।
ਅੱਛਾ, ਕਿਹਾ ਉਹਨਾਂ ਨੇ?
ਹਾਂ, ਕਿਹਾ ਕਿਹਾ ਮਾਲਕ ਨੇ ਉਹਨਾਂ ਨੇ ਵੀ।
ਓਕੇ,
ਹਾਂ
ਦੇ ਦਿੰਦੀਆਂ ਇਹ ਹਨਾ।
ਹਾਂ, ਬੂਥੀ ਵੇਖ ਕਿੱਡੀ ਸੋਹਣੀ ਲੱਗੀ,
ਨਹੀਂ ਜਾਤ ਲਿਗੋਂ ਤਾਂ ਊੜਾ ਬੰਨਾ ਹੀ ਨਹੀਂ ਕੋਈ ਇਹਦਾ।
ਤੋੜਾ ਬੰਨਾ ਵੀ ਨਹੀਂ ਕਿਤੇ।
ਤੇ ਬਾਕੀ ਚੋਣ ਚਾਨ ਓਕੇ ਨਿਕਲਿਆ।
ਸੌ ਦਾ ਸੌ ਆਪ ਮਾਰ ਹੀ ਦਿੰਦੇ। ਲੈ ਬੱਚੇ ਤੋਂ ਬਣਾਈ ਲੈ, ਲੈ ਬਹੁਤ ਬਾਈ, ਲੈ ਬੱਚੇ ਤੋਂ ਬਣਾਏ ਕੌਣ ਦਾ ਹੈ?
ਠੰਡੀਆਂ ਬਹੁਤ ਆ ਹਨਾ। ਓਕੇ,
ਲੈ ਠੀਕ ਆ।
ਗੋਲਾ ਹੀ ਆ, ਬਾਹਲਾ ਨਾ ਚੋਈ ਜਾਈ ਕਿਉਂਕਿ ਘਟਾ ਵੀ ਜਾਂਦੀਆਂ ਹੁੰਦੀਆਂ ਮੈਂ ਨਾ।
ਹਾਂ ਹਾਂ, ਠੀਕ ਆ।
ਬਸ ਕਰ। ਰੇਟ
ਰੇਟ ਦਾ ਪਚਵੰਜਾ ਹਜ਼ਾਰ ਰੁਪਇਆ ਕੁਲਦੀਪ।
ਠੀਕ ਆ, ਦੇ ਪਚਵੰਜਾ ਹਜ਼ਾਰ ਤੋਂ।
ਹਾਂ, ਇਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਕੋਈ ਨਹੀਂ। ਹਾਂ ਹਾਂ
ਓਕੇ, ਲੈ ਵੀ ਸੱਜਣੋ, ਪਚਵੰਜਾ ਹਜ਼ਾਰ, ਜਰਸੀ ਵੈੜ, ਤਾਜੀ ਸੂਈ ਰਾਤ ਦੀ, ਜੇਰ ਜੂਰ ਪੈ ਗਈ, ਓਕੇ ਰਿਪੋਰਟ। ਤੇ ਇਹਨਾਂ ਦਾ ਲੇਖਾ ਜੋਖਾ ਤੁਹਾਨੂੰ ਪਹਿਲਾਂ ਹੀ ਐਨ ਤਸੱਲੀ ਨਾਲ ਲੈਤਾ, ਜਿਹੜਾ ਪਸੰਦ ਆ ਗਿਆ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ।
ਹਾਂ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ, ਚੜ੍ਹਦੀ ਕਲਾ 'ਚ ਕਰੇ। ਮਹਾਰਾਜ ਸਾਰੇ ਭੈਣਾਂ ਭਰਾਵਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।